ਸਭ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਗੁਰੂ ਸਾਹਿਬਾਂ ਦੀ ਪਾਵਨ ਹਜ਼ੂਰੀ ਵਿੱਚ ਬੈਠ ਕਰਕੇ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਯਾਦ ਕਰਦਿਆਂ ਹੋਇਆਂ ਵਾਹਿਗੁਰੂ ਗੁਰਮੰਤਰ ਦਾ ਨਾਮ ਦ੍ਰਿੜ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਸਭ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਜੀ ਆਇਆਂ ਨੂੰ। ਸੇਵਕ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਤੇ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਨੀ ਕੀਤੀ ਹੈ। ਸੋ ਗੁਰਮੁਖ ਪਿਆਰਿਓ, ਵਿਆਹਾਂ ਸ਼ਾਦੀਆਂ ਤੇ ਆਪਾਂ ਤੇ ਗੁਰੂ ਦੇ ਚਰਨ ਜ਼ਰੂਰ ਪਵਾਉਂਦੇ ਹਾਂ, ਪਰ ਗੁਰੂ ਪਾਤਸ਼ਾਹ ਮਹਾਰਾਜ ਉਹਨਾਂ ਦੇ ਫਰਜ਼ੰਦ ਜਿਨ੍ਹਾਂ ਨੇ ਸ਼ਹਾਦਤਾਂ ਦਾ ਜਾਮ ਕੀਤਾ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨਾ, ਉਹਨਾਂ ਦੀ ਯਾਦ ਦੇ ਵਿੱਚ ਜੁੜ ਮਿਲ ਕੇ ਬੈਠਣਾ, ਆਏ ਸੰਤ ਪਰੌਣੇ ਕੀਰਤਨ ਹੋਆ ਰੈਣ ਸਬਾਈ। ਰੈਣ ਸਬਾਈ ਕੀਰਤਨ ਕਰਨਾ, ਗੁਰੂ ਦੀ ਹਾਜ਼ਰੀ ਭਰਨੀ, ਗੁਰੂ ਦੇ ਗੁਣ ਗਾਉਣੇ, ਮਾਲਕ ਨੂੰ ਯਾਦ ਕਰਨਾ, ਇਹ ਬੜੀਆਂ ਵੱਡੀਆਂ ਭਾਗਾਂ ਦੀਆਂ ਨਿਸ਼ਾਨੀਆਂ ਨੇ। ਇਹ ਮਤ ਸੋਚਿਓ ਕਿ ਆਪਣੀ ਮਨਮਰਜ਼ੀ ਦੇ ਨਾਲ ਆਏ ਹਾਂ। ਪਾਤਸ਼ਾਹ ਜੀਆਂ ਨੇ ਗੁਰਬਾਣੀ ਵਿੱਚ ਸਮਝਾਉਣਾ ਕੀਤਾ, ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ। ਆਪ ਹੀ ਉਹ ਪਰਮਾਤਮਾ ਸੰਗਤ ਵਿੱਚ ਬਿਠਾਉਣ ਵਾਲਾ, ਆਪ ਹੀ ਵਿਦਾ ਕਰਾਉਣ ਵਾਲਾ, ਆਪੇ ਜਲ, ਆਪੇ ਦੇ ਛਿੰਗਾ, ਆਪੇ ਚੁਲੀ ਭਰਾਵੈ। ਪੰਗਤ ਵਿੱਚ ਬਿਠਾਉਣ ਵਾਲਾ ਵੀ ਪਰਮਾਤਮਾ ਆਪ, ਜਲ ਪਾਣੀ ਛਕਾਉਣ ਵਾਲਾ ਵੀ ਪਰਮਾਤਮਾ ਆਪ। ਇਥੋਂ ਤੱਕ ਪਾਤਸ਼ਾਹ ਜੀਆਂ ਨੇ ਸਮਝਾ ਦਿੱਤਾ, ਕਹਿੰਦੇ ਹੱਥ ਸੁੱਚੇ ਕਰਵਾਉਣ ਵਾਲਾ ਵੀ ਪਰਮਾਤਮਾ ਆਪ ਹੈ। ਇਹ ਗੁਰੂ ਦੀ ਕਿਰਪਾ ਹੈ, ਗੁਰੂ ਦੀ ਰਹਿਮਤ ਹੈ। ਸਾਡੇ ਕੋਈ ਪਿਛਲੇ ਪੂਰਬਲੇ ਕਰਮ ਚੰਗੇ ਕੀਤੇ ਹੋਣਗੇ, ਜਿਸ ਕਿਰਪਾ ਦੇ ਨਾਲ ਪਾਤਸ਼ਾਹ ਜੀਆਂ ਨੇ ਪਾਵਨ ਹਜ਼ੂਰੀ ਵਿੱਚ ਸਾਨੂੰ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਬੜਿਆਂ ਵੱਡਿਆਂ ਭਾਗਾਂ ਵਾਲੇ ਹੋ ਗੁਰਮੁਖ ਪਿਆਰਿਓ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜਤੇ ਆ, ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਨੇ, ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਕਾ ਹਰਜਸ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਉਹਨਾਂ ਦੇ ਬੜੇ ਵੱਡੇ ਭਾਗ ਨੇ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਜੀ ਆਇਆਂ ਨੂੰ। ਸੋ ਆਓ ਸਾਰੀ ਸੰਗਤਾਂ ਮਿਲ ਕੇ ਆਪਾਂ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦੇ ਜਾਪ ਸੇਵਕ ਪਰਿਵਾਰ ਦੇ ਭਲੇ ਵਾਸਤੇ, ਸਮੂਹ ਸੰਗਤਾਂ ਦੇ ਭਲੇ ਵਾਸਤੇ ਗੁਰੂ ਸਾਹਿਬ ਜੀਆਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੋਵੇਗੀ ਜੀ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਗੁਰਮੁਖ ਪਿਆਰਿਓ, ਖੁੱਲ੍ਹ ਕੇ ਪ੍ਰਮਾਤਮਾ ਦਾ ਨਾਮ ਜਪਿਆ ਕਰੋ।
ਉੱਚੀ ਆਵਾਜ਼ ਦੇ ਵਿੱਚ ਜਪਿਆ ਕਰੋ, ਕਿਉਂਕਿ ਜੇ ਤੁਸੀਂ ਆਵਾਜ਼ ਦੇ ਵਿੱਚ ਉੱਚੀ ਦੇ ਵਿੱਚ ਜਪੋਗੇ ਤੇ ਸਾਨੂੰ ਵੀ ਆਨੰਦ ਆਵੇਗਾ। ਕਈ ਵਾਰ ਸਾਡਾ ਇਕੱਲਿਆਂ ਦਾ ਜ਼ੋਰ ਲੱਗੀ ਜਾਂਦਾ, ਤੁਸੀਂ ਮੁਖ ਦੇ ਵਿੱਚੋਂ ਮੱਠੇ ਮੱਠੇ ਵਾਹਿਗੁਰੂ ਵਾਹਿਗੁਰੂ ਜਿਵੇਂ ਦੁਖਦਾ ਹੁੰਦਾ, ਖੁੱਲ੍ਹ ਕੇ ਬੋਲਿਆ ਕਰੋ। ਗਲੇ ਤੇ ਬਹਿ ਜਾਣੇ ਚਾਹੀਦੇ ਪਰਮਾਤਮਾ ਦੇ ਗੁਣ ਗਾ ਗਾ ਕੇ। ਅਸੀਂ ਤਾਂ ਹੌਲੀ ਹੌਲੀ ਬੋਲਦੇ ਕਿਤੇ ਗਲੇ ਦੇ ਵਿੱਚ ਕਿਤੇ ਉੱਚੀ ਆਵਾਜ਼ ਨਾ ਨਿਕਲ ਜੇ। ਵਿਆਹਾਂ ਸ਼ਾਦੀਆਂ ਦੇ ਗਾਉਣ ਕੱਢਦੇ ਆ, ਦਾਸ ਬੇਨਤੀ ਕਰ ਦਿੰਦਾ ਤੇ ਚਿੱਤ ਜੇ ਘਰੇ ਆਵਾਜ਼ ਜਾਂਦੀ, ਐ ਗਲੇ ਖੋਲ੍ਹ ਖੋਲ੍ਹ ਕੇ ਉੱਚੀ ਆਵਾਜ਼ 'ਚ ਬੋਲਦੇ। ਵਿਆਹਾਂ ਸ਼ਾਦੀਆਂ ਤੇ ਬੋਲੀਆਂ ਪਾਉਂਦੀਆਂ ਤਾਂ ਵੀ ਸਾਡੀ ਆਵਾਜ਼ ਬੜੀ ਹੁੰਦੀ, ਮਾਈਕ ਲਾਉਣ ਦੀ ਲੋੜ ਹੀ ਨਹੀਂ ਪੈਂਦੀ। ਪਰ ਜਦੋਂ ਅਸੀਂ ਗੁਰੂ ਦਾ ਸਿਮਰਨ ਕਰਦੇ ਹਾਂ, ਆਵਾਜ਼ ਨਿਕਲਦੀ ਨਹੀਂ ਗਲਿਆਂ 'ਚ। ਪਰ ਗੁਰਮੁਖ ਪਿਆਰਿਓ, ਇਹ ਦੋ ਜਹਾਨ ਦਾ ਵਾਲੀ ਹੈ, ਇਹਦੇ ਗੁਣ ਗਾਓਗੇ ਦੁਨੀਆ ਦੇ ਵਿੱਚ, ਦੁਨੀਆ ਦੇ ਗੀਤ ਗਾ ਲਓ ਤੇ ਉਹ ਦੁਨੀਆ ਤੱਕ ਸੀਮਤ ਨੇ, ਪਰ ਪਰਮਾਤਮਾ ਦੇ ਗੁਣ ਗਾਓਗੇ, ਵਾਹਿਗੁਰੂ ਨੂੰ ਯਾਦ ਕਰੋਗੇ, ਪਾਤਸ਼ਾਹ ਕਹਿੰਦੇ ਲੋਕ ਤੇ ਪਰਲੋਕ ਸੁਹਾਵਣਾ ਬਣ ਜਾਵੇਗਾ। ਲੋਕ ਤੇ ਪਰਲੋਕ ਦੇ ਵਿੱਚ ਇੱਜ਼ਤ ਮਿਲੇਗੀ, ਮਾਣ ਮਿਲੇਗਾ, ਸਨਮਾਨ ਮਿਲੇਗਾ। ਸੋ ਗੁਰਮੁਖ ਪਿਆਰਿਓ, ਵੱਧ ਚੜ੍ਹ ਕੇ ਪਰਮਾਤਮਾ ਦੇ ਗੁਣ ਗਾਇਆ ਕਰੋ, ਮਾਲਕ ਨੂੰ ਯਾਦ ਕਰਿਆ ਕਰੋ, ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ। ਨਹੀਂ ਗੁਰੂ ਘਰ ਆ ਸਕਦੇ, ਆਪਣੇ ਘਰ ਦੇ ਵਿੱਚ ਉੱਠ ਕੇ ਇਸ਼ਨਾਨ ਪਾਣੀ ਕਰਕੇ ਚੌਂਕੜਾ ਮਾਰ ਕੇ ਪਰਮਾਤਮਾ ਦੇ ਗੁਣ ਗਾਉਣ ਵਾਸਤੇ ਸਮਾਂ ਜ਼ਰੂਰ ਕੱਢਿਆ ਕਰੋ। ਇੱਕ ਜ਼ਿੰਦਗੀ ਦਾ ਟਾਈਮ ਟੇਬਲ ਬਣਾਓ। ਉੱਠਦਿਆਂ ਸਾਰ ਮੋਬਾਈਲ ਦੇ ਉੱਤੇ ਮੈਸੇਜ ਨਾ ਦੇਖਿਆ ਕਰੋ। ਉੱਠਦਿਆਂ ਸਾਰ ਉਸ ਵਾਹਿਗੁਰੂ ਦਾ 5 ਮਿੰਟ, 10 ਮਿੰਟ, 15 ਮਿੰਟ, ਕੋਈ ਘੰਟਾ, ਕੋਈ ਅੱਧਾ ਘੰਟਾ ਸ਼ੁਕਰ ਕਰਿਆ ਕਰੋ, ਸ਼ੁਕਰਾਨਾ ਕਰਿਆ ਕਰੋ, ਪਾਤਸ਼ਾਹ ਜੀ ਤੁਹਾਡੇ ਭਾਣੇ ਵਿੱਚ ਰੈਣ ਬਤੀਤ ਹੋਈ ਹੈ, ਕਿਰਪਾ ਕੀਤੀ ਹੈ ਆਪ ਜੀਆਂ ਨੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ, ਕਿਰਪਾ ਕਰਿਓ ਆਹ ਦਿਨ ਵੀ ਆਪ ਜੀ ਦੇ ਭਾਣੇ ਵਿੱਚ ਬਤੀਤ ਹੋਵੇ। ਇਹ ਸ਼ੁਕਰ ਕਰਿਆ ਕਰੋ। ਕੋਈ ਜ਼ਿੰਦਗੀ ਦਾ ਟਾਈਮ ਟੇਬਲ ਬਣਾਓ। ਹਰੇਕ ਸਕੂਲ ਦਾ ਇੱਕ ਟਾਈਮ ਟੇਬਲ ਹੈ, ਕੋਈ 8 ਵਜੇ ਲੱਗਦਾ ਹੈ, ਕੋਈ 9 ਵਜੇ ਲੱਗਦਾ ਹੈ। ਉਹਦੇ ਸਾਰੇ ਵਿੱਚ ਉਹਨਾਂ ਨੇ ਜਿੰਨੇ ਵੀ ਪੀਰੀਅਡ ਹੁੰਦੇ ਨੇ ਉਹ ਸਾਰੇ ਉਹ ਟਾਈਮ ਦੇ ਨਾਲ ਉਹਨਾਂ ਨੇ ਸੈੱਟ ਕੀਤੇ ਹੁੰਦੇ। ਆਪਣੀ ਜ਼ਿੰਦਗੀ ਦਾ ਵੀ ਟਾਈਮ ਟੇਬਲ ਬਣਾਓ, ਅੰਮ੍ਰਿਤ ਵੇਲੇ ਉੱਠਣ ਦਾ ਬਣਾਓ ਕਿ ਜੋ ਮਰਜ਼ੀ ਹੋ ਜਾਵੇ ਮੈਂ ਇੰਨੇ ਵਜੇ ਉੱਠਣਾ ਹੀ ਉੱਠਣਾ। ਉੱਠ ਕੇ ਮੈਂ ਕੀ ਕੰਮ ਕਰਨਾ, ਉੱਠ ਕੇ ਚੌਂਕੜਾ ਲਾ ਕੇ ਜਾਂ ਪਰਮਾਤਮਾ ਦੇ ਗੁਣ ਗਾਉਣੇ ਜਾਂ ਸਿਮਰਨ ਕਰਨਾ ਜਾਂ ਇਸ਼ਨਾਨ ਪਾਣੀ ਕਰਨਾ, ਜਾਂ ਮੈਂ ਅੰਮ੍ਰਿਤ ਵੇਲੇ ਨਿੱਤ ਜੋ ਮਰਜ਼ੀ ਹੋ ਜਾਵੇ ਗੁਰੂ ਦੇ ਦਰਸ਼ਨ ਕਰਨੇ ਹੀ ਕਰਨੇ। ਜੇ ਜ਼ਿੰਦਗੀ ਦਾ ਨੇਮ ਬਣਿਆ ਹੋਵੇਗਾ, ਨਿਤਨੇਮ ਇਸੇ ਗੱਲ ਨੂੰ ਕਹਿੰਦੇ ਨੇ। ਨਿਤਨੇਮ ਕਿਸੇ ਬਾਣੀ ਦਾ ਨਾਮ ਨਹੀਂ, ਨਿਤ ਨੇਮ ਦਾ ਮਤਲਬ ਹੈ ਕਿ ਨਿਤ ਕਰਨ ਵਾਲਾ ਕਾਰਜ, ਕਿ ਜਿਹੜਾ ਨਿਤ ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜੇ ਉਹ ਕੰਮ ਕਰਨਾ ਹੀ ਕਰਨਾ, ਸਾਡੀ ਇਹ ਰੁਟੀਨ ਬਣਨੀ ਚਾਹੀਦੀ ਹੈ। ਜਦੋਂ ਨਿਤ ਦਾ ਅਭਿਆਸ ਅਸੀਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਕਰਾਂਗੇ, ਸੰਗਤ ਨੂੰ ਦਰਜਾ ਇਸ ਕਰਕੇ ਦਿੱਤਾ ਹੈ, ਪਰਮਾਤਮਾ ਦਾ ਸਿਮਰਨ ਆਪਾਂ ਘਰ ਵਿੱਚ ਬੈਠ ਕੇ ਕਰ ਸਕਦੇ ਹਾਂ, ਪਰ ਸੰਗਤ ਨੂੰ ਦਰਜਾ ਇਸ ਕਰਕੇ ਦਿੱਤਾ। ਮੰਨ ਲਓ ਗੁਰਮੁਖ ਪਿਆਰਿਓ, ਆਪਾਂ 100 ਬੰਦੇ ਬੈਠੇ ਹਾਂ, 100 ਜਾਣੇ ਬੈਠੇ ਹਾਂ, ਇੱਕ ਘੰਟਾ ਸਿਮਰਨ ਕਰਾਂਗੇ ਤੇ 100 ਬੰਦਿਆਂ ਨੂੰ 100 ਘੰਟਿਆਂ ਦਾ ਫਲ ਮਿਲਣਾ। ਤੇ ਉੱਦਾਂ ਆਪਾਂ ਚੌਂਕੜਾ ਮਾਰ ਕੇ 100 ਘੰਟਾ ਬਹਿਣਾ ਹੋਵੇ ਤੇ ਬੜਾ ਮੁਸ਼ਕਲ।
ਕਿੱਥੇ ਬੈਠਾ ਜਾਣਾ 100 ਘੰਟਾ? ਅਖੰਡ ਪਾਠ ਸਾਹਿਬ ਦਾ ਜਾਪ ਚੱਲਦਾ ਹੈ ਘਰ ਵਿੱਚ, 48 ਘੰਟੇ ਹੁੰਦੇ ਤੇ 48 ਘੰਟੇ ਚੌਂਕੜਾ ਮਾਰ ਕੇ ਬੈਠਾ ਜਾਂਦਾ। ਉਹਦੇ ਵਿੱਚ ਵੀ ਆਪਾਂ ਸਮਾਂ ਕੱਢਦੇ ਹਾਂ, ਕੋਈ 5 ਮਿੰਟ ਬਹਿੰਦਾ, ਕੋਈ ਅੱਧਾ ਘੰਟਾ ਬਹਿੰਦਾ, ਵਾਰੀ ਵਾਰੀ ਡਿਊਟੀਆਂ ਲਾਉਂਦੇ, ਭਾਈ ਅੱਜ ਤੂੰ ਜਾਗੀਂ, ਭਲਕੇ ਤੂੰ ਜਾਗਾਂਗੇ। 24 ਕਿਹੜਾ ਬਹਿੰਦੇ ਆ, ਗੁਰੂ ਦੇ ਕੋਲ ਬਹਿੰਦੇ ਥੋੜਾ, ਮੋਬਾਈਲ ਲੈ ਕੇ ਤੇ ਅਸੀਂ ਗੇਮਾਂ ਖੇਡਣ ਦੇ। 48 ਘੰਟੇ ਨਹੀਂ ਬੈਠਾ ਜਾਂਦਾ ਤੇ 100 ਘੰਟੇ ਬਹਿਣਾ ਕੋਈ ਸੌਖੀ ਮੋਟੀ ਗੱਲ ਥੋੜੀ ਹੈ। ਸੰਗਤ ਨੂੰ ਤਾਂ ਪਾਤਸ਼ਾਹ ਜੀਆਂ ਨੇ ਦਰਜਾ ਦਿੱਤਾ ਹੈ, ਭਾਈ ਗੁਰੂ ਦੀ ਸੰਗਤ ਜਿੰਨੀ ਕਰੇਗਾ, ਜਿੱਥੇ ਤੈਨੂੰ ਸੰਗਤ ਮਿਲਦੀ ਹੈ, ਜਿੱਥੇ ਵੀ ਤੈਨੂੰ ਸੁਨੇਹਾ ਪੱਤਰ ਆਉਂਦਾ ਹੈ, ਗੁਰੂ ਦੇ ਪਾਤਸ਼ਾਹ ਜੀ ਸੱਦਾ ਪੱਤਰ ਭੇਜਦੇ ਨੇ, ਉਹ ਘਰ ਵਾਲਾ ਨਹੀਂ ਭੇਜਦਾ, ਉਹ ਗੁਰੂ ਪਾਤਸ਼ਾਹ ਵੱਲੋਂ ਤੈਨੂੰ ਸੱਦਾ ਪੱਤਰ ਆਉਂਦਾ ਹੈ। ਜਦੋਂ ਆਪਾਂ ਨੂੰ ਕਿਸੇ ਦੇ ਘਰੋਂ ਸੱਦਾ ਆਉਂਦਾ ਹੈ ਨਾ, ਇਹ ਅਖੰਡ ਪਾਠ ਦੇ ਭੋਗ ਦਾ ਸੱਦਾ ਆਉਂਦਾ, ਉਹ ਪਰਿਵਾਰ ਵੱਲੋਂ ਨਾ ਸੋਚਿਆ ਕਰੋ ਕਿ ਪਰਿਵਾਰ ਨੇ ਭੇਜਿਆ ਹੈ, ਉਹ ਮਾਲਕ ਨੇ ਤੇਰੇ ਪਿਛਲੇ ਕਰਮ ਚੰਗੇ ਨੇ, ਤੈਨੂੰ ਸੱਦਾ ਪੱਤਰ ਭੇਜਿਆ ਭਾਈ, ਤੇਰਾ ਗੁਰੂ ਦੇ ਘਰ ਦੇ ਵਿੱਚ ਦਾਣਾ ਪਾਣੀ ਹੈ, ਆਣ ਕੇ ਛਕ। ਗੁਰੂ ਦੇ ਕੋਲ ਬੈਠ ਕੇ ਸਮਾਂ ਬਿਤਾਇਆ ਕਰੋ। ਦਾਸ ਇਹ ਬੇਨਤੀ ਕਰਦਾ ਹੁੰਦਾ ਹੈ, ਗੁਰੂ ਦੇ ਘਰ ਦੇ ਵਿੱਚ ਜਾਂਦੇ ਹੋ, ਕਿਸੇ ਪਰਿਵਾਰ ਦੇ ਘਰ ਵਿੱਚ ਜਾਂਦੇ ਹੋ, ਜਦੋਂ ਵੀ ਸਮਾਂ ਮਿਲਦਾ ਹੈ ਜਾਣ ਦਾ ਤੇ ਨਮਸਕਾਰ ਕਰਕੇ ਕੁਰਸੀਆਂ ਦੀ ਬਹਿਣ ਬਜਾਏ ਗੁਰੂ ਦੇ ਕੋਲ ਬੈਠਿਆ ਕਰੋ। ਸਚਿਆਰ ਸਿੱਖ ਬੈਠਣ ਸਤਿਗੁਰ ਪਾਸ। ਆਪਾਂ ਗੁਰੂ ਦੇ ਕੋਲ ਬੈਠੇ ਹਾਂ ਤੇ ਕਿੱਡੇ ਸੋਹਣੇ ਲੱਗਦੇ। ਪਾਤਸ਼ਾਹ ਤਖਤਾਂ ਤੇ ਬਿਰਾਜਮਾਨ ਨੇ ਤੇ ਗੁਰੂ ਦੇ ਕੋਲ ਬੈਠੇ ਆ। ਗੁਰੂ ਦੇ ਕੋਲ ਬੈਠ ਕੇ ਬੰਦਾ ਕੋਈ ਗਲਤ ਕੰਮ ਨਹੀਂ ਕਰਦਾ। ਗੁਰੂ ਦਾ ਭੈ ਹੈ, ਗੁਰੂ ਦਾ ਡਰ ਹੈ। ਤੇ ਗੁਰਬਾਣੀ ਵਿੱਚ ਪਾਤਸ਼ਾਹ ਨੇ ਸਮਝਾਉਣਾ ਕੀਤਾ ਹੈ, ਗੁਰੂ ਨਾਨਕ ਪਾਤਸ਼ਾਹ ਜੀਆਂ ਨੇ, ਕਹਿੰਦੇ ਜੇ ਜ਼ਿੰਦਗੀ 'ਚ ਸੁੱਖ ਲੈਣੇ ਨੇ ਨਾ, ਮੇਰੇ ਤਿੰਨ ਬਚਨ ਨੇ, ਉਹ ਕਮਾਵੀਂ। ਗਾਵੀਐ, ਸੁਣੀਐ, ਮਨ ਰਖੀਐ ਭਾਉ। ਸਾਨੂੰ ਗਾਉਣ ਦਾ ਤਰੀਕਾ ਆਉਣਾ ਚਾਹੀਦਾ ਹੈ, ਪਰਮਾਤਮਾ ਦੇ ਗੁਣ। ਸੁਣੀਐ, ਉਹ ਪਰਮਾਤਮਾ ਦੇ ਬਚਨਾਂ ਨੂੰ ਸੁਣਨ ਦਾ ਤਰੀਕਾ ਜਿੱਦਣ ਆ ਗਿਆ ਤੇ ਚਾਰ ਪੌੜੀਆਂ ਪਾਤਸ਼ਾਹ ਨੇ ਸਮਝਾਉਣੀਆਂ ਦੱਸੀਆਂ ਨੇ ਨਾ ਜਪਜੀ ਸਾਹਿਬ 'ਚ। ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ, ਸੁਣਿਐ ਈਸਰ ਬ੍ਰਹਮਾ ਇੰਦ, ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸਨਾਨ, ਸੁਣਿਐ ਸੁਰਾ ਗੁਣਾ ਕੇ ਗਾਹ, ਸੁਣਿਐ ਸੇਖ ਪੀਰ ਪਾਤਸ਼ਾਹ। ਇਹ ਚਾਰ ਪੌੜੀਆਂ ਸੁਣਨ ਦੀਆਂ ਤੇ ਚਾਰ ਹੀ ਪੌੜੀਆਂ ਮੰਨਣ ਦੀਆਂ। ਸੁਣ ਤੇ ਸਾਰੇ ਲੈਂਦੇ ਆ, ਮੰਨਦਾ ਕੋਈ ਕੋਈ। ਕਹਿੰਦੇ ਜਿਹੜੇ ਮੰਨਦੇ ਆ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੈ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ। ਮੰਨਣ ਵਾਲਿਆਂ ਦੀ ਮਹਿਮਾ ਜਿਹੜੀ ਹੈ, ਕਹਿੰਦੇ ਉਹ ਕਾਗਜ਼ ਕਲਮ ਤੇ ਲਿਖੀ ਨਹੀਂ ਜਾਂਦੀ। ਪਰਮਾਤਮਾ ਦੇ ਗੁਣ ਨੇ ਤੇ ਪਾਤਸ਼ਾਹ ਨੇ ਸਮਝਾਇਆ ਹੈ, ਕਹਿੰਦੇ ਗਾਵੀਐ, ਸੁਣੀਐ।
ਹੈ, ਗਾਉਣ ਦਾ ਸਾਨੂੰ ਭੇਦ ਆ ਗਿਆ ਕਿ ਮਾਲਕ ਦੇ ਰੱਬ ਦੇ ਨਾਮ ਨੂੰ ਗਾਉਣਾ ਕਿਵੇਂ ਹੈ, ਉਹਦੇ ਗੁਣਾਂ ਨੂੰ ਸੁਣਨ ਦਾ ਤਰੀਕਾ ਆ ਗਿਆ। ਮਨ ਰਖੀਐ ਭਾਉ, ਭਾਉ ਦਾ ਮਤਲਬ ਹੈ ਕਿ ਮਨ ਦੇ ਅੰਦਰ ਪ੍ਰੇਮ। ਜਿੱਦਣ ਪਰਮਾਤਮਾ ਦੇ ਪ੍ਰਤੀ ਇਹ ਪ੍ਰੇਮ ਪੈ ਗਿਆ, ਪਰਮਾਤਮਾ ਦੇ ਗੁਣ ਗਾਉਣ ਦਾ, ਪਰਮਾਤਮਾ ਦੇ ਬਚਨ ਸਰਵਣ ਕਰਨ ਦਾ ਮਨ ਦੇ ਅੰਦਰ ਪ੍ਰੇਮ ਪੈ ਗਿਆ, ਤੇ ਫਿਰ ਪਾਤਸ਼ਾਹ ਕਹਿੰਦੇ ਨੇ, ਦੁੱਖ ਪਰਹਰ, ਦੁੱਖ ਮੇਰੇ ਝੋਲੀ ਵਿੱਚ ਪਾ ਜੀਂ, ਦੁੱਖ ਸੁੱਖ ਪਰਹਰ ਘਰ ਲੈ ਜਾਏ। ਪਾਤਸ਼ਾਹ ਕਹਿੰਦੇ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ, ਸੁੱਖ ਪਰਮਾਤਮਾ ਤੈਨੂੰ ਇੰਨੇ ਕੁ ਦੇ ਦੇਵੇਗਾ, ਤੇਰੀਆਂ ਕੁਲਾਂ ਬੈਠ ਕੇ ਛਕਦੀਆਂ ਰਹਿਣਗੀਆਂ, ਕਦੀ ਤੇਰੇ ਪਰਿਵਾਰ ਦੇ ਵਿੱਚ, ਤੇਰੀਆਂ ਕੁਲਾਂ ਦੇ ਵਿੱਚ ਕਦੀ ਦੁੱਖ ਆਵੇਗਾ ਹੀ ਨਹੀਂ। ਹੋਰ ਕੀ ਚਾਹੀਦਾ? ਸੁੱਖ ਦੀ ਖਾਤਰ ਭੱਜੇ ਫਿਰਦੇ ਹਾਂ। ਕੋਈ ਕਹਿੰਦਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਣ ਕੇ ਪਰਮਾਤਮਾ ਮੇਰਾ ਸਾਰਾ ਪਰਿਵਾਰ ਦੁਖੀ ਹੋ ਜੇ, ਅਸੀਂ ਸਾਰੀ ਸਾਰੀ ਜ਼ਿੰਦਗੀ ਸਾਰਾ ਪਰਿਵਾਰ ਸਾਡਾ ਹਸਪਤਾਲਾਂ 'ਚ ਲੰਘ ਜਾਵੇ? ਕੋਈ ਨਹੀਂ ਕਹਿੰਦਾ। ਸਾਰਾ ਪਰਿਵਾਰ ਹਰੇਕ ਜੀਵ ਗੁਰੂ ਦੇ ਕੋਲ ਆਣ ਕੇ ਇਹੀ ਕਹਿੰਦਾ, ਪਾਤਸ਼ਾਹ ਕਿਰਪਾ ਕਰੀਂ, ਮਿਹਰ ਕਰੀਂ, ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੀਂ। ਤੇ ਪਾਤਸ਼ਾਹ ਇਹ ਤੋਂ ਵੱਡੇ ਸੁੱਖ ਕੀ? ਗੁਰੂ ਸਾਹਿਬ ਕਹਿੰਦੇ ਤਿੰਨ ਬਚਨ ਕਮਾ ਲਾ ਤੇ ਸੁੱਖ ਹੀ ਸੁੱਖ, ਨਾ ਮੁੱਕਣ ਵਾਲਾ ਸੁੱਖ ਪ੍ਰਾਪਤ ਹੋ ਜਾਵੇਗਾ। ਆਪਾਂ ਅਰਦਾਸ ਦੇ ਵਿੱਚ ਵੀ ਇਹ ਬਚਨ ਕਰਦੇ ਹਾਂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਕਿ ਪਰਮਾਤਮਾ ਤੇਰਾ ਨਾਮ ਮੈਨੂੰ ਚੇਤੇ ਵਿੱਚ ਆਵੇ ਤੇ ਚੇਤੇ ਵਿੱਚ ਆਵੇਗਾ ਤੇ ਮੈਨੂੰ ਜਿਹੜੇ ਸੁੱਖ ਨੇ ਉਹ ਸਦਾ ਵਾਸਤੇ ਮਿਲ ਜਾਣਗੇ। ਸੋ ਗੁਰਮੁਖ ਪਿਆਰਿਓ, ਕੋਸ਼ਿਸ਼ ਕਰਿਆ ਕਰੋ, ਵੱਧ ਚੜ੍ਹ ਕੇ ਗੁਰੂ ਦੇ ਗੁਣ ਗਾਇਆ ਕਰੋ। ਇਹ ਜ਼ਿੰਦਗੀ ਮਿਲੀ ਹੈ, ਪਤਾ ਨਹੀਂ ਕਿੱਦਣ ਇਹਦਾ ਭਾਂਡਾ ਇਹ ਖਤਮ ਹੋ ਜਾਣਾ, ਕਿੱਦਣ ਇਹ ਦੀਵੇ ਚੋਂ ਤੇਲ ਮੁੱਕ ਜਾਣਾ। ਤੁਰੇ ਕੱਲੇ ਕੱਲੇ ਫਿਰਦੇ ਆ, ਕਿੱਦਣ ਕਿਸੇ ਚੌਹਾਂ ਨੇ ਚੁੱਕ ਕੇ ਤੇ ਸਸਕਾਰ ਕਰਕੇ ਗਾਂਹ ਹੋਣਾ, ਕਿਸੇ ਨੇ ਪੁੱਛਣਾ ਨਹੀਂ। ਆਇਆ ਗਿਆ ਮੋਇਆ ਨਾਉ। ਚਾਰ ਕੁ ਦਿਨ ਦੀ ਸ਼ੋਹਰਤ ਹੈ, ਦੁਨੀਆ ਕੀਆਂ ਵਡਿਆਈਆਂ ਕਬ ਨ ਆਵੈ ਕਾਮ। ਬੇਅੰਤ ਉਦਾਹਰਨਾਂ ਦਿੱਤੀਆਂ ਨੇ ਗੁਰਮੁਖ ਪਿਆਰਿਓ, ਵੱਧ ਚੜ੍ਹ ਕੇ ਗੁਰੂ ਦੇ ਗੁਣ ਗਾਇਆ ਕਰੋ। ਵੱਡਿਆਂ ਭਾਗਾਂ ਵਾਲਿਓ, ਹਰੀਕਿਆਂ ਵਾਲਿਓ, ਤੁਹਾਡੇ ਨਗਰ ਦੇ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਚਰਨ ਪਾਏ ਨੇ। 12 ਸਾਲ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਕਰਿਆਨੇ ਦੀ ਹੱਟੀ ਕੀਤੀ ਹੈ ਤੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਸਬੱਬ ਬਣਾਇਆ ਹੈ। ਆ ਸਾਨੂੰ ਸਮਾਂ ਮਿਲਿਆ ਹੈ, ਪਿਛਲੇ 2 ਸਾਲਾਂ ਤੋਂ ਆਪਾਂ ਮਨਾਉਂਦੇ ਆ ਰਹੇ ਹਾਂ। ਕਿੰਨੀ ਗੁਰੂ ਦੀ ਕਿਰਪਾ ਹੋ ਰਹੀ ਹੈ, ਕਿੰਨਾ ਕਿੰਨਾ ਸਮਾਂ ਆਪਾਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਕਾ ਹਰਜਸ ਕਰਦੇ ਹਾਂ। ਕਿਤੇ ਤੇ ਮਾਲਕ ਕਿਰਪਾ ਕਰੇਗਾ। ਪਿਛਲੇ ਸਾਲ ਆਪਾਂ ਅੰਮ੍ਰਿਤ ਸੰਚਾਰ ਕਰਾਇਆ ਸੀ, ਜਿਹਦੇ ਵਿੱਚੋਂ ਆਪਣੇ ਹਰੀਕਿਆਂ ਦੇ 65 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਅਜੇ ਤੇ ਗੁਰੂ ਕਿਰਪਾ ਕਰੇਗਾ, ਕਦੀ ਰਹਿਮਤ ਕਰੇਗਾ ਮਾਲਕ ਸੱਚੇ ਪਾਤਸ਼ਾਹ।
ਗੁਰੂ ਕਿਰਪਾ ਕਰੇ। ਸਭ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਸੋ ਆਓ ਸਾਰੀ ਸੰਗਤ ਰਲ ਮਿਲ ਕੇ ਆਪਾਂ ਆਨੰਦ ਸਾਹਿਬ ਦੇ ਜਾਪ ਕਰੀਏ। ਫਿਰ ਸਮੂਹ ਸੰਗਤ ਦੇ ਭਲੇ ਵਾਸਤੇ, ਸੇਵਕ ਪਰਿਵਾਰ ਦੇ ਭਲੇ ਵਾਸਤੇ, ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲਿਆ ਏ, ਪਿਆਰ ਭਾਵਨਾ ਦੇ ਨਾਲ ਸੇਵਾਵਾਂ ਕੀਤੀਆਂ ਨੇ, ਪਾਤਸ਼ਾਹ ਕਿਰਪਾ ਕਰੇ। ਸੇਵਕ ਪਰਿਵਾਰ ਦੀ ਕੀਤੀ ਹੋਈ ਸੇਵਾ ਗੁਰੂ ਪਾਤਸ਼ਾਹ ਮਹਾਰਾਜ ਥਾਈਂ ਪਾਉਣ। ਦੋਹਾਂ ਹੀ ਪਰਿਵਾਰਾਂ ਦਾ ਆਪਸ ਵਿੱਚ ਇਸੇ ਤਰ੍ਹਾਂ ਪ੍ਰੇਮ ਇਤਫਾਕ ਬਣਿਆ ਰਵੇ। ਗੁਰੂ ਕਿਰਪਾ ਕਰੇ। ਆਓ ਸਾਰੀ ਸੰਗਤ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸਿੱਧੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸਭ ਵਡਿਆਈਆਂ। ਸਭ ਦੁਖ ਲਗਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਿਆ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਿਆ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਏ। ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਏ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਗਵਾਈਆਂ। ਕਰ ਸਾਜ ਸਦਾ ਕੁਰਬਾਨ ਕੀਤਾ ਤੁਧ ਭੇਟੋ ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਧਿਆਨ। ਸਾਚਾ ਨਾਮ ਮੇਰਾ ਆਧਾਰ। ਸਾਚੇ ਪੰਚ ਸ਼ਬਦ ਨਿਰਧਾਰ। ਸ਼ਬਦ ਵਾਜੇ ਕਾਲਾ ਜਿਤ ਕਰ ਤਾੜੀਆਂ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੀ। ਕਹੈ ਨਾਨਕ ਮੈਂ ਸੁਖ ਹੋਆ, ਨਿਤ ਕਰ ਅਨਹਦ ਵਾਜੀ। ਅਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਤੁਟੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੀ। ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਾਜੇ ਅਨਹਦ ਤੁਰੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਨੀ ਆਪੋ ਆਪਣੀ, ਤੇਰੇ ਲੇਖੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।